ਇਸ ਤਰ੍ਹਾਂ ਜਿਵੇਂ ਪੰਜਾਬ ਸਰਕਾਰ ਵੱਲੋਂ ਵਿਸ਼ਟਾਚਾਰ ਦੇ ਖਿਲਾਫ ਬਹੁਤ ਸਖਤ ਕਾਰਵਾਈ ਕਰਨ ਲਈ ਦਿੱਤਾ ਜੀ ਨੇ ਉਸੇ ਤਰ੍ਹਾਂ ਦੀ ਵੀ ਲੈਸਪਾਗ ਵੱਲੋਂ ਬਾਜੂਬ ਚੀਫ ਡਾਇਰੈਕਟਰ ਵੀ ਲੈ ਸ਼੍ਰੀ ਵਿਦੇਤਰ ਕੁਮਾਰ ਜੀ ਤੇ ਐਸਐਸਪੀ ਸਰਦਾਰ ਖਰਪਾਲ ਸਿੰਘ ਜੀ ਉਹਨਾਂ ਦੀ ਰਹਿਨਮਾਈ ਚ ਅੱਜ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਫਾਈਲ ਕਾ ਤੋਂ ਹਰਦੇਵ ਜੀ ਸੱਜਨ ਸਿੰਘ ਹੈ ਉਹਦਾ ਪਿੰਡ ਮੰਡੀ ਹਜੂਰ ਸਿੰਘ ਹੈ ਉਦੇਗੋਂ ਇਨਫੋਰਮੇਸ਼ਨ ਆਈ ਸੀ ਕਿ ਚਾਨਣਵਾਲੀ ਮੱਡੀ ਦੇ ਵਿੱਚ ਨਵਾਂ ਟਰਾਂਸਫਰ ਨਿਕਲਵਾਇਆ ਜਾਣਾ ਸੀ ਤੇ ਉਸ ਏਰੀਏ ਦਾ ਜੋ ਜੇੀ ਹੈ ਕੁਲਬੀਰ ਸਿੰਘ ਉਹਦੇ ਵੱਲੋਂ ਟਰਾਂਸਫਰ ਨਵਾਂ ਲਗਾਉਣ ਦੇ ਬਦਲੇ 10000 ਦੀ ਰਿਸ਼ਵਤ ਮੰਗੀ ਜਾ ਰਹੀ ਹੈ ਜਿਦੇ ਵਿੱਚ ਉਹਨਾਂ ਨੇ ਆਪਣੇ ਪਿੰਡ ਵਾਲਿਆਂ ਤੋਂ 7000 ਰੁਪਏ ਇਕੱਠਾ ਕਰ ਲਿਆ ਸੀ ਤੇ ਅੱਜ ਉਹ 7000 ਰੁਪਏ ਕੁਲਬੀਰ ਸਿੰਘ ਨੇ ਉਹਦੇ ਕੋਲ ਲਿਆ ਸੀ ਤੇ ਜਿਸ ਵਿੱਚ ਸਾਡੀ ਟੀਮ ਨੇ ਇੰਸਪੈਕਟਰ ਮੋਹਿਤਵੰਤ ਜੀ ਇਹ ਸੀ ਕ੍ਰਿਸ਼ਨ ਕੁਮਾਰ ਤੇ ਹੋਰ ਸਾਡੀ ਜੋ ਟੀਮ ਹੈ ਬੀਲੈਂਸ ਬਿਊਰੋ ਰੇਂਜ ਫੋਜਪੁਰ ਦੀ ਉਹਨਾਂ ਨੇ ਇਸ ਨੂੰ ਰੰਗੇ ਹੱਥੀ ਗ੍ਰਿਫਤਾਰ ਕੀਤਾ ਹੈ ਕਾਬੂ ਕਰਕੇ ਇਸ ਕੋਲੋਂ ਕਰੰਸੀ ਵੀ 7000 ਦੀ ਬਰਾਮਦ ਕੀਤੀ ਹੈ ਤੇ ਉਸ ਦੇ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਸਰਕਾਰੀ ਗਵਾਹਾਂ ਦੇ ਸਾਹਮਣੇ ਇਸ ਨੂੰ ਰੰਗੇ ਹੱਥੀ ਗ੍ਰਿਫਤਾਰ ਕੀਤਾ ਸਰ ਕਿੱਥੇ ਗ੍ਰਿਫਤਾਰ ਕੀਤਾ ਗਿਆ ਇਹ ਇੱਕ ਕਚਹਿਰੀ ਫਾਇਲਕਾ ਦੇ ਵਿੱਚ ਕਚਹਿਰੀ ਦੇ ਸਾਹਮਣੇ ਪੰਜਾਬ ਗਨ ਹੌਸੇ ਉਹਦੇ ਨਾਲ ਹੀ ਗ੍ਰਿਫਤਾਰ ਕੀਤਾ ਸਰ ਵੱਡੀ ਮੁਹਿੰਮ ਤੁਹਾਡੇ ਵੱਲੋਂ ਵੀ ਡੀਪ ਲੰਬੇ ਸਮੇਂ ਤੋਂ ਵਿਭਾਗ ਵੱਲੋਂ ਪਰ ਫਿਰ ਵੀ ਇਹ ਜਿਹੇ ਵਾਰਦਾਤਾ ਸਾਹਮਣੇ ਆ ਰਹੀ ਹੈ। ਦੇਖੋ ਜੀ ਪੰਜਾਬ ਸਰਕਾਰ ਦੀਆਂ ਵੀ ਹਦਾਇਤਾਂ ਨੇ ਸਾਡਾ ਵਿਜੀਲੈਂਸ ਭਾਗ ਵੀ ਇਸ ਕੰਮ ਦੇ ਲਈ ਕਾਫੀ ਸਰਗਰਮ ਹੈ। ਸਾਡੇ ਵੱਲੋਂ ਦਿਨ ਰਾਤ ਇੱਕ ਮਿਹਨਤ ਕੀਤੀ ਜਾ ਰਹੀ ਹੈ। ਸਾਡੇ ਵੱਲੋਂ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਸ ਤਰ੍ਹਾਂ ਦੇ ਜੋ ਕਰਪਸ਼ਨ ਦੇ ਮਾਮਲੇ ਨੇ ਉਹ ਖਤਮ ਕੀਤੇ ਜਾਣ। ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਬਾਕੀ ਅਸੀਂ ਪਬਲਿਕ ਨੂੰ ਹੀ ਇਸ ਗੱਲ ਦੀ ਅਪੀਲ ਕਰਦੇ ਆ ਕਿ ਇਹਦੇ ਵਿੱਚ ਵਿਜੀਲੈਂਸ ਭਾਗ ਨੂੰ ਆਪਣਾ ਸਹਿਯੋਗ ਦੇਣ। ਕਿਉਂਕਿ ਪਬਲਿਕ ਦੇ ਸਹਿਯੋਗ ਦੇ ਬਿਨਾ ਇਹ ਜਿਹੜੇ ਕਾਰਜੇ ਸਿਰੇ ਨਹੀਂ ਚੜਦੇ ਹੁੰਦੇ ਇਸ ਲਈ ਲੋਕਾਂ ਨੂੰ ਅਪੀਲ ਹੈ ਵੀ ਸਾਡਾ ਵੱਧ ਤੋਂ ਵੱਧ ਸਾਥ ਦਿਓ ਅਸੀਂ ਤੁਹਾਡੇ ਭਲੇ ਲਈ ਕੰਮ ਕਰਦੇ ਸਿਰ ਟ੍ਰਾਂਸਫਰ ਲੱਗ ਗਿਆ ਸੀ ਟ੍ਰਾਂਸਫਰ ਹੁੰਦਾ ਜੇ ਸਮਾਨ ਕਢਾਇਆ ਸੀ ਜੀ ਸਮਾਨ ਕੱਲ ਇਹਨਾਂ ਨੇ ਦਿੱਤਾ ਸੀ ਤੇ ਟ੍ਰਾਂਸਫਰ ਮੈਜੀ ਲੱਗਣਾ ਹੈ ਜੀ ਤੇ ਇਹ ਸਾਂਝੇ ਤੌਰ ਤੇ ਟ੍ਰਾਂਸਫਰ ਲੱਗਣਾ ਸੀ ਇਹ ਪਿੰਡ ਦਾ ਸੀ ਸਾਂਝਾ ਟ੍ਰਾਂਸਫਰ ਤੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਇਹ ਜਿਹਾ ਕੰਮ ਕਰਦੇ ਨੇ ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੇ ਜੋ ਰਿਸ਼ਵਤਖੋਰ ਅਫਸਰ ਨੇ ਉਹਨਾਂ ਨੂੰ ਬਿਲਕੁਲ ਰਿਸ਼ਵਤ ਨਹੀਂ ਜੇ ਇਸ ਤਰ੍ਹਾਂ ਉਹਨਾਂ ਕੋਲ ਕੋਈ ੱੱਕੇ ਦੇ ਨਾਲ ਕੋਈ ਇਸ ਤਰ੍ਹਾਂ ਦੇ ਪੈਸੇ ਮੰਗਦਾ ਹੈ ਰਿਸ਼ਵਤ ਮੰਗਦਾ ਹੈ ਤੇ ਵਿਜੀਲੈਂਸ ਓਪਾ ਦੇ ਨਾਲ ਸੰਪਰਕ ਕਰੋ ਮਾਝਾਗ ਮੁੱਖ ਮੰਤਰੀ ਨੇ ਇਹਦੇ ਲਈ ਟੋਲ ਫਰੀ ਐਂਟੀ ਕ腐ਸ਼ਨ ਨੰਬਰ ਵੀ ਜਾਰੀ ਕੀਤਾ ਹੈ 9501200200 ਉਸ ਦੇ ਇਲਾਵਾ 1800 1000 1000 ਟੋਲ ਫਰੀ ਨੰਬਰ ਨੇ ਕਿਸੇ ਤਰੀਕੇ ਕਾਫੀ ਤਰੀਕੇ ਬਗਲ ਰੱਖਿਓ ਜੇ ਉਹਦੇ ਤੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਇਹੋ ਜਿਹੜੇ ਅਧਿਕਾਰੀ ਕਰਮਚਾਰੀ ਨੇ ਉਹਨਾਂ ਦੇ ਖਿਲਾਫ ਪੂਰੀ ਡਿਟੇਲ ਕਸੀ ਗਈ ਸਰ ਇਸ ਕਾਰਵਾਈ ਜਿਹੜੇ-ਜਿਹੜੇ ਗਵਾਹ ਸੀ ਇਸ ਲਈ ਇਸ ਦੇ ਵਿੱਚ ਦੋ ਸਰਕਾਰੀ ਗਵਾਹ ਹੈ ਜੀ ਇੱਕ ਤਾਂ ਐਸਡੀਓ ਸਾਹਿਬ ਨੇ ਜੀ ਡਾਕਟਰ ਸਾਹਿਬ ਇੱਕ ਐਸਡੀਓ ਸਾਹਿਬ ਨੇ ਦੂਸਰੇ ਬੈਟਰੀ ਡਾਕਟਰ ਨੇ ਜੀ ਇਹਨਾਂ ਦੋਨਾਂ ਨੂੰ ਹੀ ਸਰਕਾਰੀ ਵਿਭਾਗ ਇਹਨਾਂ ਦੀ ਸਾਹਮਣੇ ਜੋ ਸਰਕਾਰ ਕਾਰਵਾਈ ਦੀ ਸਰ ਤੁਹਾਡਾ ਨਾਮ ਜੀ ਡੀਐਸਪੀ ਜੀ ਰਾਜਕੁਮਾਰ ਸਾਬਾ